ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਤਿੰਦਰ, PINDAN AALE JATT channel 'ਚ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆ ਜਾਓ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਲੈ ਬਈ, ਅੱਜ ਕਹਿੰਦੇ ਬੂਟਾ ਲਾਉਣ ਚੱਲੇ ਆ ਅਸੀਂ, ਮੈਂ ਤੇ ਮੰਮੀ, ਬਾੜੇ 'ਚ ਨਿੰਬੂ ਦਾ। ਲਖਨਊ ਤੋਂ ਆਇਆ ਹੋਇਆ ਬਾਈ ਬੂਟਾ, ਸਪੈਸ਼ਲ ਲਖਨਊ ਵਾਲੇ ਬੂਟੇ ਨੇ। ਮੈਂ ਚੱਲ ਅੱਜ ਲਾ ਦਈਏ, ਨਿੰਬੂ ਨਿੰਬੂ ਹੋ ਜਾਣਗੇ। 1.5 ਸਾਲ ਦਾ ਕਹਿੰਦੇ ਆ ਬਾਈ, ਫਲ ਦੇਣ ਲੱਗ ਜੂਗਾ ਦੋ ਤਾਂ। ਹਾਂ ਮੀ, 1.5 ਸਾਲ ਦਾ, 2 ਸਾਲ ਦਾ ਫਲ ਦੇਣ ਲੱਗ ਜੂਗਾ। ਆਪਾਂ ਕਰ ਲਾਇਆ ਲਾਇਆ ਹਨਾ। ਹਾਂ ਹਾਂ, ਉਹ ਜਰ ਜਾ ਪੱਟ ਦਾ ਹਨਾ। ਕਿੱਥੇ? ਨਾ, ਆੜੂ ਤਾਂ ਇੱਧਰ ਹੀ ਛੱਡ ਲਾਵੇਂ ਫਿਰ। ਉੱਥੇ ਲੰਘਣਾ ਵੜਨਾ ਔਖਾ ਹੋ ਜੇ ਆਪਾਂ ਨੂੰ। ਹੈਂ? ਹਾਂ। ਲੈ। ਪਾਣੀ ਪੀਪੀ ਹੈਗੀ ਆ ਨਾ, ਪਾਣੀ ਪਾ ਦੇਂਗੇ। ਲੈ ਬਈ, ਮੰਮੀ ਨੇ ਪਾਥੀਆਂ ਪੱਥੀਆਂ ਜੀ ਕਹਿੰਦੇ। ਉਹ ਹਾਂ ਬਈ, ਹਾਂ ਜੀ, ਓਕੇ ਰਿਪੋਰਟ। ਸਵੇਰੇ ਆਈ ਦੀ ਬਾਦੀ ਮਾਂ।
ਸਵੇਰੇ ਨਹੀਂ ਆਈ।
ਲੈ ਵੀ ਪਾਥੀਆਂ ਮੰਮੀ ਨੇ ਰੰਗ ਲਾ ਦੇ। ਸਿਆਲ ਚ ਕਹਿੰਦੇ ਵੀ ਜਿਸ ਤਰ੍ਹਾਂ ਮੈਂ ਧੂਣੀ ਸੇਕੀ ਜਾਓ ਬੈਠ ਕੇ। ਪਾਥੀਆਂ ਪਾਥੀਆਂ ਕਰਤੀਆਂ ਹੈ। ਹੈ ਤਾਂ ਪੱਕੀਆਂ। ਲੈ ਬਈ, ਤੁਹਾਨੂੰ ਹੁਣ ਦਿਖਾਉਂਦੇ ਆਪਾਂ ਕੀ ਕੀ ਲਾਇਆ ਬਾੜੇ 'ਚ। ਦੋ ਕਿਆਰੇ ਲਸਣ ਦੇ ਲਾਤੇ ਭਾਈ, ਸਬਜ਼ੀਆਂ ਭਾਜੀਆਂ। ਆਹ ਟਰਾਲੀ ਖੜੀ ਆ ਆਪਣੀ, ਤੇ ਆਪਣੇ ਬਾੜੇ 'ਚ ਖੜੀ ਆ, ਸਮਝ ਲਾ ਆਪਣੀ ਆ। ਇੱਕ ਕਿਆਰਾ ਲਸਣ ਦਾ ਰਹਿ ਗਿਆ ਢੱਕਣ ਤੋਂ। ਇਹ ਬੇਟਾ, ਇਹਦੇ ਉਹਦੇ ਇਸਕੀ ਡੋਲ ਪਾ ਲਾਵੇਂ ਗੋਭੀ।
ਹਾਂ।
ਇਹ ਲਸਣ ਵੀ ਨਹੀਂ ਹੋਣ ਦੇਣੇ ਸੀ।
ਹੂੰ, ਫਿਰ ਟਮਾਟਰ ਲਾ ਦੇ, ਟਮਾਟਰ ਲਾ ਦੇ।
ਨਾ ਨਾ, ਟਮਾਟਰ ਉਰੇ ਲਾ ਗੋਭੀ।
ਗੋਭੀ ਦਾ ਸਾਈਡ 'ਤੇ ਲਾ ਦੇ, ਉੱਧਰ ਸਾਈਡ ਤੇ।
ਹੋਰ ਆਉਣੀਆਂ ਪਾ ਕੇ ਲਾ ਦੀ।
ਹਾਂ, ਆਹ ਭਾਈ ਸਾਗ ਆ।
ਟਮਾਟਰ ਜੰਮੇ ਨਹੀਂ।
ਉਹ ਗਾਜਰਾਂ, ਉਹ ਵੀ ਗਾਜਰਾਂ। ਇਹ ਹੈਗੇ ਨੇ ਮੇਥੇ, ਆਹ ਧਨੀਆ, ਉਹ ਪਾਲਕ ਆ, ਆਹ ਮੂਲੀਆਂ ਨੇ, ਵਿੱਚ ਚੁਕੰਦਰ ਨੇ।
ਉਰੇ ਲਾ ਲਾ ਗੋਭੀ ਦਾ।
ਗੋਭੀ ਇੱਥੇ ਲਾਵਾਂਗੇ ਭਾਈ।
ਹੋਰ।
ਠੀਕ ਆ, ਬਤਾਊਂ ਨੇ, ਬਤਾਊਂ ਲਿਆ ਕੇ ਲਾਣੇ ਆ, ਗੋਲ ਬੈਂਗਣੀ। ਇੱਧਰ ਹਰੀ ਮਿਰਚਾਂ ਲਾਵਾਂਗੇ, ਹੋਰ ਪੰਜ ਚਾਰ ਪੇਡੇ ਟਮਾਟਰਾਂ ਦੇ ਹੋ ਜਾਣਗੇ, ਗੋਭੀ ਹੋ ਜੂਗੀ। ਹੋਰ ਪਤਾ ਨਹੀਂ ਕੀ ਕਰਾਂ ਮੈਂ।
ਉਹ ਫਿਰ ਉਰੇ ਲਾਵਾਂ।
ਹੂੰ, ਉਰੇ ਲਾ ਦਿਓ।
ਜੇ ਕੰਡੇ ਕੁੰਡੇ ਹੋਣ ਇਸਕੇ।
ਚੱਲ ਕੋਈ ਜਿੱਥੇ ਮਰਜ਼ੀ ਲਾ ਲਓ ਫਿਰ। ਲੈ ਉਰੇ ਲਾ ਦਿੰਦੇ ਭਾਈ।
ਹਾਂ ਜੀ, ਪਛਾਣ ਦੇਂਗੇ।
ਚੱਲ ਫਿਰ। ਅੱਛਾ ਜੀ। ਹਾਂ। ਲੈ ਫੜ ਲੈ। ਇਹ ਭਾਈ ਵਰਮੀ ਕੰਪੋਸਟ ਆ, ਕਹਿੰਦੇ ਥੋੜ੍ਹੀ ਥੋੜ੍ਹੀ ਪਾ ਦਿਓ ਇਹਦੇ 'ਚ, ਜਾਂ ਪੇਡਾ ਲਾਵਾਂਗੇ ਤੁਸੀਂ। ਮੈਂ ਕਹੀ ਲਾਵਾਂ ਚੱਕ ਕੇ। ਥੋੜ੍ਹਾ ਜਿਹਾ ਕਰਨਾ ਪੈਣਾ ਨਾ ਆਪਾਂ ਨੂੰ। ਹੈਂ?
ਚਾਹੇ ਉਰਾਂ ਨੂੰ ਹੋ ਜਾ, ਕਰ ਲੈ ਹੋਰ।
ਨਾ, ਜ਼ਿਆਦਾ ਉੱਧਰ ਨੂੰ ਨਹੀਂ।
ਹਾਂ, ਹੋਰ।
ਉਹ ਨਹੀਂ, ਠੀਕ ਹੈ।
ਠੀਕ ਹੈ।
ਮੈਂ ਜਾਣ ਡੂੰਘਾ ਵੀ ਲਾ ਕੇ ਫਾਇਦਾ ਨਹੀਂ ਨਾ, ਛੋਟਾ ਜਿਹਾ ਪੇਡਾ ਹੈ ਨਾ।
ਨਾ, ਕੁਛ ਨਹੀਂ ਹੁੰਦਾ ਡੂੰਘੇ ਦਾ, ਡੂੰਘੇ ਦਾ ਤਾਂ ਕੋਈ ਚੱਕਰ ਨਹੀਂ ਹੁੰਦਾ, ਬਸ ਬਸ ਵਿੱਚ ਡੂੰਘੇ ਮੈਂ ਹੀ ਹੋਆ ਨਾ ਫਿਰ।
ਮੈਂ ਛੋਟਾ ਛੋਟਾ ਦਿਖ ਯਾਰ ਉੱਪਰ।
ਦਿਖੀ ਜਾਣ ਦੇ ਛੋਟੇ ਜਿਹੇ ਚੱਕਰ। ਹੋਰ ਪੱਟ।
ਹੋਰ ਪੱਟਣਾ? ਨਹੀਂ ਮੰਮੀ।
ਲਾ ਦੇ ਇੱਕ ਟੱਕ ਹੋਰ ਪੁੱਤ, ਫਿਰ ਲਿਫਾਫੇ ਦੇ ਵਿੱਚ ਰਹਿਣੀ ਚਾਹੀਦੀ ਹੈ।
ਕੀੜੀਆਂ ਫਿਰ ਰਹੀਆਂ ਨੀਚੇ।
ਫਿਰ ਜੇ ਉਹ ਪਾ ਦਵਾਈ।
ਨਿੰਬੂ ਕਰਾ ਕੋਈ ਚੱਕਰ ਨਹੀਂ ਕੀੜੇ ਨੂੰ।
ਫਿਰ ਲਿਆਏ ਕਾਤੇ?
ਓਹੋ।
ਅੱਛਾ।
ਉਹ ਨਹੀਂ ਕਰਾਂ ਮੈਂ।
ਬਸ ਹੋਰ ਫਿਰ ਟੋਆ ਜਿਹਾ ਰਹਿਣ ਕਰਨਾ ਗੋਲ ਜਿਹਾ।
20 ਰੁਪਏ ਕਿਲੋ ਆਇਓ।
ਹਾਂ।
ਹਾਂ।
ਕਿਲੋ ਹੈ?
ਕਿਲੋ 20 ਰੁਪਏ ਜੀ।
ਅੱਛਾ।
ਉਹ ਕਾ ਪੇਡਾ ਕਿੱਡਾ ਗਾ?
ਹਾਂ।
ਮੈਂ ਪੇਡਾ ਛੁੱਟ ਜਾਗਾ ਜੀ।
ਹਾਂ।
ਕਾ ਮੁੱਠੀ ਪਾਈ ਫਿਰ।
ਉਨੀ ਬਦਲੇ ਲਿਆਇਆ।
ਹੂੰ, ਮੁੱਠੀ ਦੇ।
ਪੇਡੇ ਵਾਲੇ ਅੱਡ ਦੇ ਰਹੇ ਆ, ਖਾਦ ਵਾਲੇ ਅੱਡ ਦੇ ਰਹੇ ਆ। ਨੌ ਲੈ ਜੀ। ਸਭ ਕੇ ਸਾਂਝੇ ਹੋਣ।
ਇੱਕ ਸਾਲ ਆਪਣੇ ਬਹੁਤ ਨਿੰਬੂ ਲੱਗੇ ਤੇ ਉਹ ਪਰਾਂ ਦਾ ਇਸਲੇ ਪਾਸੇ। ਇੰਨਾ ਨਿੰਬੂ 3-4 ਸਾਲ ਲੱਗਦੇ ਰਹੇ, ਫੇਰ ਆਪਣੇ ਆਪ ਹੀ ਸੁੱਕ ਗਿਆ। ਮੈਂ ਗੋਹੇ ਕੀ ਉਹ ਕਰੀ ਉਹਨਾਂ ਕੇ ਉੱਪਰ ਪਾ ਪਾ ਕੇ ਪਾਥੀ ਕੀ। ਚਲੀ ਹੋਈ ਨਹੀਂ, ਸੁੱਕੇ ਗਿਆ, ਪੇਡੇ ਤਾਂ ਬਥੇਰੇ ਲਾਏ ਵੇ ਜੀ।
ਹੈਂ?
ਬਸ ਚੱਲਿਆ ਹੀ ਨਹੀਂ ਫਿਰ।
ਨਹੀਂ ਫਿਰ।
ਫਿਰ ਹਾਂ।
ਲੈ ਜੀ। ਆਟਾ ਕਰ ਦਈਏ।
ਇੰਨੇ ਨਿੰਬੂ ਲਗੇ, ਰਿਸ਼ਤੇਦਾਰ ਵੀ ਖਾ ਖਾ ਕੇ ਰੱਜ ਗਏ। ਮਹਾਰਾਜ ਸੱਚੇ ਪਾਤਸ਼ਾਹ।
ਬਸ।
ਬਸ, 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 ਜੀ ਬਹੁਤੀ ਮਿੱਟੀ ਨਾ ਪਾਵੇਂ, ਬਸ, ਬਸ। ਜੇ ਵਿੱਚੇ ਪਾ ਪੈਣਾ ਤੇਰੀ ਖਾਦ। ਮਾਰ ਕੇ ਬੰਨ੍ਹ ਦੀ ਇਸਨੂੰ। ਪੂਰੀ ਰੱਖੇਗਾ?
ਉਹ ਰੱਖ ਦੀ, ਹੋਰ ਕੀ।
ਰੱਖ ਦੇ।
ਹੈਂ?
ਰੱਖ ਦੇ, ਉਰੇ ਰੱਖ। ਲੈ ਹੁਣ ਪਾਣੀ।
ਮਿੱਟੀ ਠੀਕ ਹੈ ਨਾ? ਪਕੌੜੇ ਪੱਟਣੇ ਹੋ ਰਹੇ ਨਾ ਉਹਨੇ।
ਸਾਰੀ ਚੀਜ਼ਾਂ ਜੰਮੇ ਆਈਆਂ। ਪਾਣੀ ਪਾ ਦੇ। ਚਿੜੀਆਂ ਦੋ ਟਾਈਮ ਦਾ ਇੱਕ ਟਾਈਮ ਹੋ ਰਿਹਾ। ਚਿੜੀਆਂ ਗੀਤ ਗਾ ਰਹੀਆਂ ਵਿਚਾਰੀਆਂ।
ਇਹਨੂੰ ਇੱਕ ਦਿਨ ਛੱਡ ਕੇ ਰੋਜ਼ ਪਾਣੀ ਦੇਣਾ। ਮੈਂ ਤੇ ਨਹੀਂ, ਮੇਰੇ ਤੇ ਦਿਆ ਗਿਆ, ਤੈਂ ਦੇਣਾ ਆ ਕੇ। ਪਾਣੀ ਦੇਣਾ ਦੇਣਾ।
ਇੱਕ ਦਿਨ ਛੱਡ ਕੇ?
ਇੱਕ ਦਿਨ ਛੱਡ ਕੇ।
ਅੱਛਾ। ਵੀ ਇੱਕ ਦਿਨ ਛੱਡ ਕੇ ਪਾਣੀ ਦੇਈ ਜਾਓ।
ਹਾਂ।
ਵੀ ਇੱਕ ਦਿਨ ਛੱਡ ਕੇ ਪਾਣੀ ਦੇਖੋ।
ਹਾਂ, ਜ਼ਿਆਦਾ ਪਾਣੀ ਵੀ ਖਰਾਬ ਕਰਾਂ ਮੈਂ।
ਇੱਕ ਦਿਨ ਚਾਹੇ ਦੋ ਦਿਨ ਲੰਘਾ ਦੇ ਕਰੇ।
ਨਾ, ਨਾ।
ਚਾਹੇ ਕੋਈ ਨਹੀਂ, ਇੱਕ ਦਿਨ ਛੱਡ ਕੇ ਦੇ ਦੇ ਕਰੇ। ਇਹ ਤਾਂ ਉਰੀ ਫਿਰੀ ਜਾ, ਹਾਂ।
ਚਲ।
ਬੱਦੀ ਮੈਂ।
ਲੈ ਵੀ। ਨਿੰਬੂ ਦਾ ਪੇਡਾ ਲਾ ਦਿਆ, ਅਗਲੇ ਸਾਲ ਨਿੰਬੂ ਲਾ ਦੇ।
ਅਗਲੇ ਸਾਲ ਜਿੰਦਰ ਕਹਾ ਨਿੰਬੂ ਲਿਆਣੇ ਕੀ ਲੋੜ ਨਹੀਂ, ਆਪਣੇ ਹੀ ਤੋੜ ਤੋੜ ਕੇ ਸਕੰਜਵੀਆਂ ਬਣਾ ਬਣਾ ਪੀ ਜਾਇਓ, ਹੈਂ।
ਹਾਂ।
ਆਪਣੇ ਹੀ ਤੋੜ ਤੋੜ ਸਕੰਜਵੀਆਂ ਬਣਾਈ ਪੀ ਜਾਇਓ।
ਹੋਰ।
ਐਤਵਾਰ ਨੂੰ ਕਰਾਂਗੇ ਸਫਾਈ ਨਾ ਵੀ ਸਾਰਿਆਂ ਦੀ।
ਕੰਧ ਕਰ ਦੇਣੀ ਆਪਾਂ ਨੇ, ਕੰਧ ਕਰਕੇ।
ਉੱਪਰ ਲੈ।
ਹੂੰ।
ਲੈ ਭਾਈ।
ਭਾਈ।
ਇੱਕ ਰੁੱਖ ਸੌ ਸੁੱਖ ਹੈ।
ਅੱਗੇ ਖਿੱਚ ਲੈ, ਅੱਗੇ ਆ ਜਾ, ਖਿੱਚੀ ਜਾ ਰਹੀ ਆ। ਚੱਲ।
ਆਣੇ ਦੇ ਮੈਂ ਸਮਾਨ
ਲੈ ਬਈ। ਆ ਸਰੋਂ ਦਾ ਸਾਗ ਹੋ ਗਿਆ, ਆ ਮੇਥੇ ਹੋ ਗਏ, ਇਹਦਾ ਕਬਾੜ ਕਬਾੜ ਪੱਟਣਾ ਬਸ। ਉਹ ਉੱਥੇ ਸਰੋਂ ਗਿਰੀ ਆ, ਪਏ ਪੱਕੇ ਆ ਉਹ। ਚਲੋ।
ਤੋੜੀ ਆ ਜਾ, ਤੋੜੀ ਆ ਜੀ, ਜਿੰਨਾ ਮਰਜ਼ੀ ਖੰਡਾ ਲੈ ਸਮਝ।
ਹਟ, ਨੇ ਕੁੱਤੇ ਉਹ ਪੱਟੇ ਉਰੇ।
ਬਹੁਤ ਤੇ ਸਾਫ ਆ।
ਹਟ ਡੈਸ਼ ਆਰਾਮ ਦੇ ਪੋ ਟੋਏ ਪੱਟੇ ਦੇਖਿਓ ਫਿਰ।
ਪੱਕਾ ਪ੍ਰਬੰਧ ਕਰਦੇ ਉਰੇ।
ਉਰੇ ਗੇਟ ਲਾ ਦੇਂਗੇ।
ਡੰਡੇ ਗੱਡੇ ਦਾ।
ਇਧਰ ਨੂੰ ਕੰਧ ਕਰ ਦੇਣੀ ਚਾਰੇ ਉਰੇ। ਛਾਂਗੀ ਹੁਣ ਆ ਉਹ ਬੈਸੇ ਬੈਸੇ ਉੱਥੇ ਖਾ ਲੇਂਗੇ ਬੇਸ਼ੇ ਦੇ ਬੋਸਲੇ ਭੇਡਾਂ ਵਾਲੇ ਉਹਦੇ ਉਸ ਨੂੰ ਕਹਾਂ ਬੇਸ਼ੇ ਨੂੰ।
ਮੈਂ ਨਾ ਸਾਰੇ
ਜੋ ਵੀ ਛਾਂਗਾਵੇਂ।
ਹਾਂ, ਜੇ ਕੱਲ ਨੂੰ ਟਾਈਮ ਲੱਗ ਗਿਆ ਨਾ, ਮੈਂ ਸਾਰੀਆਂ ਪੂਰਾ ਕਰ ਲਿਆ।
ਆਹੋ, ਉਹ ਲਾਈਨ ਚ ਬਣਾ ਦੇ ਉੱਥੇ ਨੂੰ।
ਹਾਂ, ਇਹਨਾਂ ਸੁੱਕੀ ਜਾਣਗੀਆਂ ਹਨਾ।
ਹੂੰ।
ਸੁੱਕਣ ਦੇ, ਇੱਧਰ ਤਾਂ ਸਾਫ਼ ਕਰ ਦੇਣੇ।
ਹੋਰ ਚਲੋ ਭਾਈ, ਚਲਿਏ ਘਰ ਨੂੰ। ਰੱਖੇ ਸਾਰਾ ਕੁਝ ਆਪਾਂ ਅੰਦਰ ਕਹੀ ਕੋਈ ਹਨਾ। ਬੜੇ ਰੇਟ ਚੱਕੇ ਨੇ।
ਟਮਾਟਰ ਰਹਿ ਗਏ ਨੇ ਆਪਣੇ।
ਟਮਾਟਰ ਉਹ ਪੱਤੀਆਂ ਹੋਣੇ।
ਮੈਂ ਤਾਂ ਹੀ ਤੁਹਾਨੂੰ ਕਿਹਾ ਸੀ ਇੱਧਰ ਨਹੀਂ ਹੋਣਗੇ, ਅੱਗੇ ਹੋਣਗੇ।
ਉਹ ਆਇਆ ਤੂੰ ਮਿਲ ਜਾਣਗੇ।
ਤੁਸੀਂ ਕਹਿ ਰਹੇ ਸੀਗੇ ਧਨੀਆ।
ਤੇ ਬਾਈ ਗਿਰਿਆ।
ਨਾ ਪਏ ਆ। ਆ ਲੈ ਲਓ, ਤੁਸੀਂ ਕਹਿ ਰਹੇ ਇੱਥੇ ਰੱਖੋ ਸਮਾਨ ਸਾਰਾ, ਇੱਥੇ ਰੱਖਿਓ, ਇੱਥੇ ਦੇਖਿਓ ਸਾਫ਼ ਹੈ।
ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਦੇ ਨੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।